ਸਾਰੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਪੂਰਾ। ਤੇ ਹੁਣ ਆਪਾਂ ਸ਼ੈੱਡ ਦੇ ਵਿੱਚ ਪਹੁੰਚ ਗਏ, ਵਾਹਿਗੁਰੂ ਦਾ ਨਾਮ ਲੈ ਕੇ ਕੰਮਾਂ ਧੰਦਿਆਂ ਦੀ ਸ਼ੁਰੂਆਤ। ਹੁਣ ਟਰੈਕਟਰ ਹੋ ਗਏ ਵਿਹਲੇ ਤੇ ਧੋ ਕੇ ਇਹਨਾਂ ਨੂੰ ਕਰਾਂਗੇ ਵਾਪਸ। ਤੁਹਾਨੂੰ ਇੱਥੇ ਹੀ ਦੋ ਦਵਾਈਆਂ ਤੁਹਾਨੂੰ ਅੱਜ ਦੱਸਦੇ ਆ ਸਪਰੇਅ ਦੀ, ਇੱਕ ਟੂ ਫੋਰ ਡੀ ਆ ਤੇ ਇੱਕ ਵਾ ਆਪਣੀ ਜੰਦਰ ਦੀ ਆ, ਅਡਾਮਾ ਕੰਪਨੀ ਦੀ ਆ। ਇਹ ਚਾਰ ਸੌ ਐਮ ਐਲ, ਚਾਰ ਸੌ ਸਾਢੇ ਚਾਰ ਸੌ ਐਮ ਐਲ ਕਿੱਲੇ ਦੀ ਪੈਂਦੀ ਆ ਤੇ ਟੂ ਫੋਰ ਡੀ ਤੁਹਾਨੂੰ ਪਤਾ ਹੀ ਆ ਕਿੰਨੀ ਪੈਂਦੀ। ਇਹ ਦੋ ਦਵਾਈਆਂ ਰਲਾ ਕੇ ਜਿਹੜਾ ਵਾ ਵੀ ਸਪਰੇਅ ਕਰਨਾ ਜਿਹੜੀ ਆਪਣੀ ਜੰਦਰ ਵਾਲੀ ਆ। ਹੋਰ ਇਹ ਤੋਂ ਵੱਧ ਨਹੀਂ ਕੁਛ ਵੀ ਆਪਾਂ ਪਾਇਆ ਤੇ ਨਾ ਪਾਉਣ ਡਏ। ਤੇ ਮਿੱਠੂ ਭਾਈ ਟਰੈਕਟਰ ਧੋ ਕੇ ਜਾਂਦੇ ਮਸ਼ੀਨਾਂ ਕੋ।
ਲਓ ਜੀ, ਅਰਸ਼ ਦੇ ਭੇਜਾ ਲਾਉਣ ਦਾ ਸ਼ਰਦਾਈ ਦਾ ਰਗੜਾ, ਸ਼ਰਦਾਈ ਤਿਆਰ ਕਰਨ ਦਾ ਆ। ਕਹਿੰਦੇ ਅੱਜ ਠੰਡ ਹੈਗੀ ਪਰ ਅਸੀਂ ਬਾਹਰੋਂ ਆਏ, ਇਹਨੂੰ ਸ਼ਰਦਾਈ ਪਿਆਓ। ਅਸੀਂ ਕਹਿੰਦੇ ਗਰਮੀ ਦਾ ਪ੍ਰੋਗਰਾਮ ਹੁੰਦਾ ਤੇ ਤੁਸੀਂ ਸਿਆਲ 'ਚ ਹੀ ਰੱਖ ਲਿਆ। ਚਲੋ ਕੋਈ ਗੱਲ ਨਹੀਂ।
ਕਾਲੀਆਂ ਮਿਰਚਾਂ ਮਿਰਚਾਂ ਹੈਗੀਆਂ।
ਉਧਰ ਮੁੰਡੇ ਨੇ ਚਾਹ ਚੜੀ, ਰਮਾਨ ਸਿੰਘ ਸਾਡਾ ਫਿਰੋਜ਼ਪੁਰੀਆ ਵੀ ਆਇਆ ਪਿਆ, ਸ਼ਰਦਾਈ ਕਹਿੰਦਾ ਪਿਆਓ। ਬਣਾਓ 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 ਮੁੰਡੇ ਮੁੰਡਿਓ। ਉਧਰ ਮੁੰਡੇ ਨੇ ਚਾਹ ਚਾੜੀ ਪਈ ਆ। ਸਾਗਰ ਨੇ ਸਾਗਰਾ ਬਣੀ ਕਿ ਨਹੀਂ?
ਹਾਂਜੀ ਹਾਂਜੀ
ਅਦਕਰ ਉਦਕਰ ਪਾਲੀ ਯਾਰ ਕਹਿੰਦੇ।
ਅਦਕਰ ਹੈ ਨਹੀਂ ਬਾਬਾ।
ਕੀ ਅੱਗੇ ਕੀ ਪਾਇਆ ਇਹ?
ਇਲਾਚੀ।
ਇਲਾਚੀ ਪਾ ਦੇ ਕੇ। ਇਧਰ ਮੁੰਡੇ ਜਿੰਨੇ ਸ਼ਰਦਾਈ ਛਕਣੀ ਸ਼ਰਦਾਈ, ਤੇ ਜਿੰਨੇ ਚਾਹ ਪੀਣੀ ਚਾਹ। ਤੇ ਅੱਜ ਮੁੰਡੇ ਆਏ ਸੀ, ਕਹਿੰਦੇ ਅਸੀਂ ਮੰਡ ਘੁੰਮਣਾ ਵਾ।
ਗਰੁੱਪ ਉਹ ਇਹ ਬਸ ਗਰੁੱਪ 'ਚ ਪੈ ਗਈ, ਆਪਾਂ ਗਰੁੱਪ 'ਚ ਪਾਤੀ ਆ, ਪੈ ਜਾਊਗੀ। ਪਰ ਉੱਥੋਂ ਚੱਕ ਕੇ ਕਿਸੇ ਨੇ ਕੰਪਲੇਂਟ ਕਰਤੀ, ਆਪਣੇ ਕੋਲ ਘਰ ਦਾ ਗਰੁੱਪ ਆ, ਪਰ ਮੰਨ ਲਓ ਉੱਥੋਂ ਕੋਈ ਕੋਈ ਵੀਡੀਓ ਬਲੌਗ ਚੱਲਣਾ ਮੈਨੂੰ ਪਤਾ।
ਕਣਕ ਲੋ ਜੀ, ਮੁੰਡੇ ਮੁੰਡੇ ਮਾਰੇ ਗੇੜਾ।
ਹੋ ਗਈ ਬਾਬਾ, ਹੁਣ ਰਗੜਾ ਚਾਹੀਦਾ।
ਹਾਂਜੀ ਭਾਜੀ, ਹੁਣ ਕੀ ਚਾਹ ਛਕਣੀ ਆ ਕਿ ਰਗੜਾ ਲਾਈਏ?
ਰਗੜਾ ਲਾਉਣੇ ਆ।
ਰਿਹਾ ਤੁਹਾਡਾ?
ਬਹੁਤ ਵਧੀਆ।
ਲੈ ਬਾਈ ਇੱਥੇ ਲਾਉਨੇ ਆਪਾਂ।
ਕੀ ਐਕਸਪੀਰੀਅੰਸ ਰਿਹਾ ਮੰਡ ਵੇਖ ਕੇ ਤੁਹਾਡਾ ਦੋਵਾਂ ਦਾ, ਕੈਨੇਡੀਅਨ ਤੇ ਅਮਰੀਕਨ ਦਾ?
ਮੈਂ ਤਾਂ ਇੱਥੇ ਜੰਮਿਆ ਪਲਿਆ ਨਾ, ਇਹਨਾਂ ਨੂੰ ਪੁੱਛੋ ਮੁੰਡਿਆਂ ਨੂੰ।
ਤੇ ਮੈਂ ਵੀ ਇੱਥੇ ਜੰਮਿਆ ਪਿਆ।
ਨਹੀਂ, ਇਹ ਤੇ ਹੁਣ ਆਏ ਆ, ਆਪਾਂ ਤਾਂ ਇੱਥੇ ਕਣਕ ਆਪਾਂ ਸ਼ੁਰੂ ਕੀਤੀ ਇੱਥੇ ਬੀਜਣੀ।
ਰਾਜਾ ਬਾਈ ਕੁਛ ਨਹੀਂ ਦਿਖਿਆ ਨਾ ਆਪਾਂ ਨੂੰ।
ਮੈਨੂੰ ਤਾਂ ਕੱਲੀ ਕੱਲੀ ਵੱਟ ਦਾ ਪਤਾ ਇੱਥੇ, ਜਿਹੜੀ ਮਰਜ਼ੀ ਪੁੱਛ ਲਓ।
ਇਹ ਬੀ ਸੁੱਟ ਕੇ ਚਲ ਗਿਆ ਇਹ।
ਤੇ ਮੈਂ ਨਾਨਕੇ ਮੈਂ ਨਾਨਕੇ ਘੁੰਮਣ ਆਇਆ।
ਕਣਕ ਬਾਅਦ ਚ ਹੋਈ।
ਹੈਂ?
ਮੈਂ ਨਾਨਕੇ ਘੁੰਮਣ ਆਇਆ।
ਅੱਛਾ, ਤੂੰ ਨਾਨਕੇ ਘੁੰਮਣਾ ਹੈ।
ਅਸੀਂ ਵੀ ਆਉਂਦੇ ਰਹੀਦਾ ਆ।
ਸਾਜਣ ਪੁੱਤ, ਚਾਹ ਚਾੜੀਏ ਕਿ ਕਿੱਦਾਂ ਕਰੀਏ?
ਰ- ਰਗੜਾ ਰਗੜਾ
ਆ ਕੁੰਡਾ ਧੋ, ਫਿਰ ਰਗੜਾ ਰਗੜੀਏ ਉਹਨੂੰ।
ਰਗੜਾ ਲਾਈਏ
ਰਗੜਾ ਲਾਈਏ ਆਪਾਂ ਫਿਰ। ਲੈ, ਡੰਡਾ ਹੈਗਾ ਸੱਚ, ਡੰਡਾ ਲਿਆਂਦਾ।
ਨਿਸ਼ਾਨਾ ਨਾ ਲਾਈਓ ਬੂਹੇ ਦੇ ਵਿੱਚ।
ਹੈ।
ਲਾ।
ਅੱਜ ਆਏ ਨਾਲ ਦੇ ਡੈਡੀ ਦੇ ਤਾਇਆ ਵੇਖਣ ਆਏ, ਕੰਮ ਕਾਜ ਚੱਲਦੇ ਸੀ ਜਿਹੜੇ।
ਇੰਨਾ ਭਾਰਾ ਕਿੱਥੇ ਪਾਣੀ ਹੈ?
ਨਿੱਕਾ ਹੀ ਆ, ਇਸ ਤਰ੍ਹਾਂ ਹੀ ਆਖੀ ਜਾਂਦੇ ਤੁਸੀਂ। ਇੱਥੋਂ ਵੀਰ ਐ ਸਿੱਧਾ ਵੇਖਣਾ ਹੀ ਚੰਗਾ ਐ ਟੋਆ ਜਿਹਾ ਵਾ।
ਬਸ ਪਹਿਲਾਂ ਖੰਭੇ ਨੂੰ ਸਿੱਧਾ ਵੇਖ ਲਾ ਮਾੜਾ ਆ ਵੇ ਆਹ ਪਾਣੀ। ਖੰਭੇ ਨੂੰ ਸਿੱਧਾ ਲਾ।
ਬੱਸ ਦੇ ਚੱਲ ਬਸ ਠੀਕ ਆ, ਕਰੋ ਕੰਮ।
ਆ ਵਿਲਾ ਭਰ ਵੀ ਲਾਉਂਗੇ ਬੰਨੂਗਾ।
ਇਹ ਭਰ ਦੇਣਾ ਆਪਾਂ ਇੱਥੇ ਸਿੱਧਾ, ਨਾਲੇ ਆ ਸਿੱਧੀ ਵਾਟਾ ਵੀ ਹੋ ਜੂ।
ਸਿੱਧਾ ਖੰਭੇ ਨੂੰ ਸਿੱਧਾ ਸਿੱਧਾ ਭਰਨਾ।
ਵੇਖ ਕੇ ਦੀ ਵੰਡ ਲਾ ਕੇ
ਉਹ ਬੜੇ ਮਿੱਟਾ ਹੋਵੇ ਸਾਰੇ ਵਿੱਚ ਫਿਰ ਕੇ ਵਿਖਾ ਬੜਾ ਉੱਚਾ ਤੇਰੇ ਬੇਜਾ।
ਆ ਆਪਾਂ ਸਾਰਾ ਪਿੱਟ ਲੈਣਾ ਵਿੱਚੋਂ ਮੁੜ ਕੇ। ਇਹੋ ਪੁੱਟ ਕੇ ਨਾਲੇ ਇੱਥੋਂ ਚੁੱਕ ਕੇ ਤੇ ਉੱਤੇ ਪਾਰਾਂਗੇ ਸਾਰੇ, ਮਿੱਟੀ ਖਿਲਾਰ ਕੇ ਥਾਂ ਬਣ ਜੂਗਾ।
ਉਹ ਬੜਾ ਤਗੜਾ ਟਿੱਬਾ ਸਾਰੇ ਵਿੱਚ ਫਿਰ ਕਰ।
ਹੂੰ
ਉਹ ਟਾਉਨ ਜਾਣੀ ਬਣਾ ਫੇਰ।
ਉਹ ਵੇਖਣ ਲੱਗਦਾ ਹੁਣ ਹੀ ਉਹ ਰੇਤ ਹੀ ਆ।
ਰੇਤਾ ਹੋ ਗਿਆ।
ਆਹੋ, ਤੇ ਮਿੱਟੀ ਪੁੱਟਾਂਗੇ ਆਪਾਂ ਸਗੋਂ।
ਉਹ ਟਾਲਣਾ।
ਹੂੰ
ਚਾਹ ਵੀ ਲੈ ਜਾ ਤੇ।
ਚਾਹ ਲਿਆ ਗਏ ਆ। ਬਾਕੀ ਇਹ ਪੂਰ ਕੇ ਨਾ ਜਿਹਦਾ ਮੁੜ ਕੇ ਆਪਾਂ ਉਹ ਜਿੱਥੇ ਤਾਏ ਗੁਰਜੰਟ ਕਾ ਟਰੈਕਟਰ ਲੱਗਾ ਚਾਚੇ ਦਾ, ਉਧਰਲਾ ਬੰਨਾ ਜੇ ਆਪਣਾ ਨੀਵਾਂ ਵਾ, ਆਹ ਬੰਨਾ ਉੱਚਾ ਹੋ ਗਿਆ ਵਾ।
ਆਹ ਉੱਤੇ ਤਾਂ ਟਰਾਲਾ ਨਾ ਬੈਗ ਜਾਂਦੇ ਹੁਣ।
ਉਹ ਆਹੋ, ਉਹ ਪਰਲੇ ਬੰਨੇ ਮਿੱਟੀ ਪਾਉਣੀ ਸ਼ੁਰੂ ਕਰਨੀ ਉਧਰੋਂ ਐ ਨੂੰ, ਟਰਾਲੀ ਨਾਲ ਟਰਾਲੀ ਜੋੜ ਕੇ।
ਇੱਕ ਆਹ ਉਹ ਪਹਿਲਾਂ ਪੂਰ ਕੇ ਝਰੀ।
ਹਾਵੀ ਝਰੀ ਪੂਰੋ ਵਿਚਲੀ ਵੀ।
ਆਹੋ।
ਨਹੀਂ ਅਜੇ ਕੰਪਿਊਟਰ ਦੀ ਲੋੜ ਨਹੀਂ ਯਾਰ, ਤੈਨੂੰ ਦੱਸੂ ਆਪਾਂ ਇੱਥੇ ਹੀ ਆ ਬਸ, ਭਲਕੇ ਫੇਰ ਵਿਆਹ ਆ ਜਾਣਾ ਦੋ ਦਿਨ ਆ ਪਰਸੋਂ ਆ।
ਨਹੀਂ ਨਹੀਂ, ਅਜੇ ਨਹੀਂ ਮੋਟਰ ਦਾ। ਵਿਆਹ ਕਿੱਦਣ ਆ? ਪਰਸੋਂ ਆਇਆ ਤੇ ਮੈਂ ਨਾ
ਟਰਾਲੀਆਂ ਲਿਖਾਓ ਮੈਨੂੰ ਯਾਰ, ਉਰੇ ਆਓ ਸਾਰੇ ਜਣੇ ਤੇ ਤੂੰ ਵੀ ਟਰਾਲੀਆਂ ਲਿਖਾ ਓਏ।
ਆਇਆ ਤੇ ਤੇ ਜਾ। ਤੇ ਹੱਥ ਕਿੰਨੀ ਕੁ ਸੱਟ ਲੱਗੀ ਕੁੜੀ ਦੇ?
ਬਚ ਗਈ ਗੁਰੂਆ, ਮੈਂ ਤੇ ਕਿਹਾ ਲੈ ਗਈ ਲੱਕੋ।
ਹਾਂ,
ਫੋਨ ਲਾਇਆ ਕਿ ਇਹਨੇ ਚੱਕਿਆ।
ਮੈਂ ਨਹੀਂ ਚੁੱਕ ਤਾਂ ਮੈਂ ਲਊਂਗਾ, ਤੁਹਾਡੀ ਗੱਲ ਕਰਦਾ, ਮੇਰੇ ਵੱਲੋਂ ਤਾਂ ਭਲਾ ਥੱਲੇ ਲੈ ਜਾ।
ਮੈਂ ਨਹੀਂ ਲਈ ਇੰਨੀ।
ਜੇ ਆ ਆਪਾਂ ਨੂੰ ਫਿਰ ਪਲੌਆਂ ਦੇ ਬਰੋਬਰ ਫਿਰ ਸਮਝ ਲੈ ਜਿੰਨੀ ਆ ਉਹ ਮੈਂ ਚਕਾਈ ਨਾ, ਉੱਥੇ ਜਾਣੀ ਜਾਣੀ, ਉੱਥੇ ਚਕਾਵਾਂਗੇ ਤੇ ਫਿਰ ਗੱਲ ਬਣਨੀ। ਅੱਜ ਮਹਿਕਮੇ ਵਾਲੇ ਆਏ ਆ। ਆ ਸਾਰੀਆਂ ਪੈਲੀਆਂ ਜਿਹੜੀਆਂ ਇਦਾਂ ਪੂਰੀਆਂ ਵਾਂਦ ਹੀ ਟੋਟਲੀ ਖਰਾਬ ਹੋ ਗਈਆਂ। ਆ ਕੁਝ ਲੋਕਾਂ ਬਣਾਈਆਂ ਆ, ਤੋੜੇ ਲੱਗ ਗਏ ਆ। ਵੇਖੋ ਇਹ ਕੀਤਾ ਵੀ ਮਿੱਟੀ ਖੱਤਿਆਂ ਚੋਂ ਕੱਢ ਕੇ ਬਾਹਰ ਤੋੜੇ ਲਾਤੇ ਆ, ਤੇ ਜਿਹੜੀ ਕੁਛ ਪੈਲੀ ਵਾਹਣ ਦੇ ਯੋਗ ਬਣਾ ਲਈ ਆ, ਉਹ ਇਦਾਂ ਹੀ ਆ। ਆਇਆ ਆਲੂ ਲਾਏ ਕਿਸੇ ਨੇ ਵਿਚਾਰੇ ਨੇ, ਤੇ ਪੂਰੀ ਰੇਤ ਦੇ ਵਿੱਚ ਆਲੂ ਕਿੱਥੋਂ ਹੋਣੇ, ਇੰਨੇ ਕੀ ਤੁਰੇ ਆ। ਅਜੇ ਨੂੰ ਗੱਲ ਕਾਹਦੀ, ਸਾਡਾ ਜਿਹੜਾ ਮੰਡ ਇਲਾਕਾ ਉਹ ਦਸ ਸਾਲ ਪਿੱਛੇ ਪੈ ਗਿਆ, ਦਸ ਸਾਲ। ਫੋਨ ਨਹੀਂ ਚੁੱਕਦਾ ਘਰੇ, ਫੋਨ ਚੁੱਕ।
ਉਹ ਵੀਡੀਓ ਲੈ ਲਈ ਬੜੀ ਆ ਬਣਾ।
ਏਦਾਂ ਨਿਕਲ ਰਹੀ ਆ ਹੁਣ। ਫੋਨ ਲਾ ਘਰ ਦੀ ਤੇਰੀ ਫੋਨ ਲਾਉਣ ਡਈ ਓਏ।
ਉਹ
ਓਏ ਆਜੋ ਗੱਫਾ ਛਕ ਲੋ,
ਓਏ ਆ ਜਾ, ਬੜੇ ਚਿਰ ਦੀਆਂ ਰੋਟੀਆਂ ਮੰਗਦੇ, ਆ ਜਾ ਸਾਹਿਬ।
ਆਜੋ ਗੱਫਾ ਛਕੋ।
ਉਹ ਤੇ ਪੈ ਜੱਟ ਨਹੀਂ ਪਤਾ ਲੱਗਦਾ।
ਸਟਾਰਟ ਨਹੀਂ ਹੁੰਦਾ ਏ, ਸਟਾਰਟ ਨਹੀਂ ਹੁੰਦਾ।
ਸਟਾਰਟ ਹੁੰਦਾ ਵਾ ਇਹਦਾ, ਦੂਜਾ ਰੈਡੀਏਟਰ ਲੀਕ ਦਾ ਵਾ ਤੇ ਪਾਣੀ ਤੇ ਸੁੱਕ ਜਾਂਦਾ ਵਾ। ਮੈਂ ਦਿਹਾੜੀ ਦੋ ਤਿੰਨ ਵਾਰੀ ਪਾਣੀ ਪਾਇਆ, ਪਤਾ ਨਹੀਂ ਕੀ ਚੱਕਰ ਆ।
ਕੀ ਕੀ ਕਿੱਦਾਂ ਲੀਕ ਗਿਆ ਉਹ?
ਕੱਲ ਦਾ ਹੀ ਲੀਕਦਾ ਤੇ ਆ ਦੂਜਾ ਕੂਲੈਂਟ ਨਹੀਂ ਹੈਗਾ ਇਹਦੇ ਵਿੱਚ।
ਉੱਚਾ ਬਦਮਾਸ਼, ਇਹਨੂੰ ਤੁਸੀਂ ਸਿਆਣਦੇ ਹੋਵੋਗੇ।
ਹੈਲੋ।
ਹੋਰ ਸੁਣਾਓ ਕੀ ਹਾਲ ਜੇ?
ਵਧੀਆ ਵਧੀਆ।
ਚੱਲਦੀ ਵਲੋਗਿੰਗ ਪੂਰੀ।
ਹੋਰ
ਵੀਹ ਵੱਜ ਵੀਹ ਵੱਜ ਆ ਬਣਾਇਓ ਐਰੀ ਐਰੀ ਬਣਾਇਓ ਭਾਜੀ।
ਇਹਦੀ ਚੱਲਦੀ ਆ।
ਬਣਦੀ ਮੇਰੀ ਰੋਜ਼ ਬਣਦੀ ਆ।
ਤੁਸੀਂ ਆਪਾਂ ਇੰਨੇ ਦਿਨਾਂ ਬਾਅਦ ਆਏ ਆ।
ਇਹ ਵੀ ਨਾਂ ਦੀ ਆਏ ਚੱਲੇ। ਡੰਗਰ ਡੁੰਗਰ ਰੱਖਣੇ ਭਾਜੀ ਦਸ ਬਾਰਾਂ।
ਅੱਛਾ, ਆ ਰਹਿ ਗਿਆ ਟੋਚਨ ਵਾਲਾ ਬਸ। ਹਾਂ ਬਾਅਦ ਤੁਸੀਂ ਦੋਵੇਂ ਭਰਾ ਰਹਿ ਗਏ ਟਰਾਲੀਆਂ ਕੱਢਣ ਵਾਲੇ।
ਵੇਲੀ ਹੈਗੀ ਆ।
ਉਹ ਗਲਾ ਹੋਰ ਇਹ ਜੋੜੀ ਪਤਾ ਕਿਹੜੀ ਆ?
ਇਹਦੇ ਚ ਹੋਊਗੀ।
ਇਹ ਮਾਮਾ ਦਾ ਲੜਕਾ, ਮੈਂ ਬੂਆ ਦਾ ਲੜਕਾ ਹੈ, ਸਮਝਿਆ?
ਮੇਰਾ ਗਲਾਸ ਵੀ ਲਾ ਲਿਆ।
ਇਹਦੇ ਚ ਹੈਗੀ ਆ।
ਮੈਂ ਲਾ ਕੇ ਲਿਆ। ਖਤਰਨਾਕ ਜੋੜੀ ਹੁੰਦੀ ਹੈ।
ਉਲਟੀਆਂ ਕਰ ਲਓ ਸਾਫ, ਉਹਦਾ ਗਲਾਸ ਨਹੀਂ ਹੈਗਾ ਜੀ।
ਕਿੱਦਾਂ ਫਿਰ ਸਵਾਹ ਰੱਖੀ ਅੜ ਲਈ ਕਿ ਨਹੀਂ?
ਆ ਲੀਟਰ ਤੇ ਹੈਗਾ ਇੱਕ।
ਉਹ ਲੈ ਸਵਾਲ ਮੈਂ ਤੇਰੇ ਤੋਂ ਲਿਖਣਾ ਇਹ ਵਾਧੂ ਉੱਥੇ ਘਰੇ ਹੀ ਆਪਾਂ ਹੋਰ ਚੜਾ ਲੈਣੇ ਜਿੰਨੀ ਚਾਹੀਦੀ ਆ।
ਆਹ ਲੀਟਰ ਤੇ ਹੈਗਾ। ਚਾਹ ਯਾਰ, ਚਾਹ ਰਹਿੰਦੇ ਜੇ ਬਹੁਤ ਜਾਣੇ।
ਮੈਂ ਇਹਨੂੰ ਆਖਣ ਡਿਆ
ਚਾਰ ਟਰਾਲੇ ਵੱਡੇ
ਜਾ ਕੇ ਛੜਾ ਲਿਓ।
ਉਹ ਮੈਂ ਟਰੈਕਟਰ ਤੇ ਦੋ
ਜਿੱਦਾਂ ਤੇਰੇ ਚਾਰ
ਮੈਂ
ਗਲਾਸ ਰੱਖੇ, ਤੂੰ ਲੈ ਗਿਆ
ਹੋ ਗਏ
ਨਾ ਤੁਹਾਡਾ ਨੰਬਰ ਨਿਕਲ ਗਿਆ, ਮੈਂ ਫੋਨ ਗਵਾ ਗਵਾ ਕੱਲ ਲੈ ਕੇ ਦਿੱਤਾ ਇਹਨੇ।
ਉੱਥੋਂ ਕੱਢ ਕੇ। ਇਹ ਫੇਰ ਸੁੱਟ ਲੈਣਾ ਦੋ ਕੁ ਦਿਨਾਂ ਨੇ,
ਤੇ ਆਪਣੇ ਚੱਲ ਮੈਸੇਜ ਮੂਸੇਜ ਹੁੰਦੇ ਰਹਿੰਦੇ, ਕਿੱਥੇ ਦੇ ਮਾੜੇ ਬੰਦੇ ਦਾ ਨੰਬਰ ਰੱਖਦਾ ਏ, ਤਗੜੇ ਬੰਦੇ ਦਾ, ਤਗੜਿਆਂ ਬੰਦਿਆਂ ਨਾਲ ਕਾਹਦੀ
ਦੋ ਦਿਨਾਂ ਫੇਰ ਸੁੱਟ ਲੈਣਾ ਇਹਨੇ।
ਮੈਂ ਕਈ ਵਾਰੀ ਤੁਹਾਨੂੰ ਹੈਲੋ ਲਿਖ ਕੇ ਭੇਜਿਆ, ਤੁਸੀਂ ਗਾੜੀ ਜਵਾਬ
ਦੁਸ਼ਮਣੀ।
ਓਏ ਹੋਏ ਓਏ ਹੋਏ,
ਕਿਹੜੇ ਕਿਹੜੇ ਦੇ ਨਹੀਂ।
ਇਹਨਾਂ ਦੇ ਮੈਂ ਆਪ ਚਲਾਉਣਾ।
ਆ ਲੋ ਇਦਾਂ ਕਰਕੇ ਆ ਲੋ।
ਇਹ ਤੇ ਆਪਣਾ ਅਠਾਰਾਂ ਕਿੱਲੇ ਥਾਂ ਸੀ ਪੂਰਾ, ਜਿਹੜਾ ਖਰਾਬ ਹੋ ਗਿਆ ਸੀ ਆਪਣਾ ਵੀ, ਵਾਹਵਾ ਨੁਕਸਾਨ ਹੋਇਆ ਸੀ। ਇਦਾਂ ਹੌਲੀ ਹੌਲੀ ਹੁਣ ਪੂਰਾਂਗੇ ਇਹਨੂੰ। ਖਰਚਾ ਤੇ ਆਉਣਾ ਹੀ ਆ, ਪਰ ਇੰਨਾ ਜ਼ਮੀਨ ਬਣ ਜੂਗੀ, ਨਹੀਂ ਤੇ ਉਦਾਂ ਪਿਛਲੇ ਸਾਲ ਵੀ ਵਿਹਲੀ ਪਈ ਰਹੀ ਤੇ ਜੰਗਲ ਜਿਹਾ ਹੀ ਬਣ ਚੱਲਿਆ ਇਹ। ਤੇ ਮਿਹਨਤ ਕਰਾਂਗੇ ਤੇ ਚਲੋ ਮੰਡਾਂ ਦਾ ਕੰਮ ਹੀ ਇਦਾਂ ਦਾ ਹੁੰਦਾ, ਜੇ ਬਣ ਜੇ। ਕਈ ਵੀਰ ਆਖ ਦਿੰਦੇ ਆ, ਭਾਜੀ ਇਹ ਜ਼ਮੀਨਾਂ ਪੱਕੀਆਂ ਕਿ ਕਬਜ਼ਾ? ਵੀਰ ਹੁਣ ਤੁਸੀਂ ਹਿਸਾਬ ਲਾਓ ਵੀ ਕਬਜ਼ਾ ਕੋਈ ਨਹੀਂ ਕਰਨ ਦਿੰਦਾ ਅੱਜ ਕੱਲ੍ਹ, ਜ਼ਮੀਨਾਂ ਸਾਰੀਆਂ ਮਾਲਕੀ ਆ ਸਾਡੀਆਂ ਵੀ, ਕਿਉਂਕਿ ਇਹ ਪਹਿਲਾਂ ਦੀਆਂ ਅਠਾਸੀ ਵਾਲੇ ਹਾੜ ਜਦੋਂ ਆਪਣਾ ਹੈਡ ਬਣਿਆ ਸੀ ਨਾ, ਉਹਦੇ ਤੋਂ ਹੀ ਇਹ ਸਰਕਾਰ ਤੋਂ ਉਹੋ ਹੀ ਜ਼ਮੀਨਾਂ ਵਾ ਸਾਰਿਆਂ ਦੀਆਂ ਪੱਕੀਆਂ। ਵਿਚਾਰੇ ਕਈ ਤੇ ਇੱਥੇ ਸਾਰੀ ਸਾਰੀ ਉਮਰ ਆਵੇ ਇੱਥੇ ਕੋਠੇ ਪਾਏ ਨਾਲੇ ਢਹਿ ਗਏ ਸੀ।
ਬਾਕੀ ਹੁਣ ਇੱਕ ਵੀਰ ਆਂਦਾ ਇਹ ਬਲੌਗ ਆਪਣਾ ਵਿਸ਼ਾਲ ਸਿੰਘ ਆਂਦਾ ਇਹ ਵੱਡੇ ਬਣਾਇਆ ਕਰੋ। ਹੁਣ ਭਾਜੀ ਯਾਰ ਕੰਮ ਕੋਈ ਨਹੀਂ ਹੁੰਦਾ ਜਿਹੜਾ ਤੁਹਾਨੂੰ ਦਿਖਾਈਏ ਜਾਂ ਦੱਸੀਏ। ਹੁਣ ਤੇ ਆਪਾਂ ਡੇਲੀ ਰੂਟੀਨ ਹੀ ਦੱਸ ਸਕਦੇ ਹਾਂ ਵੀ ਦਿਹਾੜੀ ਦੇ ਵਿੱਚ ਆਹ ਕੁਛ ਕੀਤਾ। ਬਾਕੀ ਯਾਰ ਹੋਰ ਤੇ ਕੁਛ ਹੁੰਦਾ ਨਹੀਂ, ਜਦੋਂ ਸੀਜ਼ਨ ਸੂਜ਼ਨ ਚੱਲ ਪਏ ਫੇਰ ਚਲੋ ਸਾਰੀ ਦਿਹਾੜੀ ਬੰਦਾ ਕੰਮ ਕਰਦਾ ਰਹਿੰਦਾ ਤੇ ਵੀਡੀਓ ਬਣਾਉਂਦਾ ਰਹਿੰਦਾ। ਹੁਣ ਤੇ ਬੜੇ ਜ਼ੋਰ ਨਾਲ ਇੰਨੇ ਕੁ ਮਿੰਟਾਂ ਦਾ ਬਲੌਗ ਬਣਾਈਦਾ ਤਾਂ ਜੋ ਆਪਦੇ ਵੀਰਾਂ ਦੇ ਨਾਲ ਜੁੜੇ ਰਹੀਏ, ਜਿਹੜੇ ਆਪਣੇ ਵੀਰ ਆਪਾਂ ਨੂੰ ਪਿਆਰ ਕਰਦੇ, ਆਪਣੀ ਵੀਡੀਓ ਵੇਂਹਦੇ ਆ। ਬਾਕੀ ਜੇ ਕੋਈ ਪੁੱਛਣਾ ਹੋਵੇ ਸਵਾਲ ਜਾਂ ਕੋਈ ਵੀ ਮੈਸੇਜ ਕਰਕੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਦਾ ਟਾਈਮ ਆਏ ਨਾ, ਉਦੋਂ ਫਿਰ ਤੁਹਾਨੂੰ ਦੱਸਾਂਗੇ ਕਿਹੜੇ ਬੀਜ ਵਧੀਆ, ਕਿੱਦਾਂ ਕਿਹੜਾ ਕਿੰਨਾ ਕਾਮਯਾਬ ਆ ਸਾਰੇ। ਤੇ ਜੇ ਕਿਸੇ ਨੂੰ ਬੀਜ ਚਾਹੀਦਾ ਵੀ ਹੋਇਆ ਤੇ ਦੱਸ ਦਿਓ, ਆਪਾਂ ਲੈ ਆਵਾਂਗੇ ਤੇ ਦੇ ਦਿਆ ਕਰਾਂਗੇ। ਇਹ ਆਪਣੀ ਤੀਹਰੀ ਕਿਸ਼ਤ ਸ਼ੁਰੂ ਖਾਦ ਦੀ।
ਇਹ ਕਿੰਨਾ ਬੋਰਾ ਪਊਗਾ?
ਖਾਦ ਵੇ ਯਾਰ ਬਰੀਕ ਚਾਹੀਦੀ, ਜਿਸ ਤਰ੍ਹਾਂ ਆਹ ਖਾਦ ਨਾ
ਇਹ ਅਸ- ਇਹਦਾ ਅਸਰ ਵੀ ਘੱਟ ਉਹਦਾ ਕਣਕ ਦਾ।
ਬਾਬਾ ਕਿੰਨੀ ਪਾਉਣ ਡੇ ਤੁਸੀਂ ਯਾਰ?
ਉਹ ਤੇ ਬੋਰਾ ਤੋਂ ਵੀ ਘਟਾ ਦੀ ਮਿੰਤੀ ਆਪਦੀ ਇਹਨੇ।
ਲੈ
ਪੰਜਾਂ ਛੇਆਂ ਕਿੱਲਿਆਂ ਦੀ ਯਾਰ ਇਸ ਘਰ ਤਾਂ ਕੱਢ ਗਿਆ ਏ ਜਾਂ ਬੋਰਾ ਨਹੀਂ
ਯਾਰ ਇਹਨੂੰ ਇਹ
ਜਿਆਦੀ ਚਾਹੀਦੀ ਯਾਰ ਖਾਦ। ਮੈਂ ਇਹਨੂੰ ਆਖਿਆ ਕਾਹਤੋਂ ਘਟਾ ਦੀ?
ਬੋਰੇ ਤੋਂ ਵੱਧ ਕਰਨੀ ਪੈਣੀ ਯਾਰ।
ਡੇਢ ਬੋਰਾ ਚਾਹੀਦੀ ਸੀ ਯਾਰ।
ਇਹ ਖਾਦ ਨਾ ਘੱਟ ਲੱਗਦੀ ਆ ਯਾਰ, ਘੱਟ ਲੱਗਦੀ ਆ।
ਇਹਨੇ ਖਾਦ ਹੋਰ ਲੈਣੀ ਕਣਕ ਨੇ। ਹਾਂ, ਤੇ ਸਰੀ ਘੱਟ ਹੈ।
ਚੱਲ ਆ ਪੁੱਛਦੇ ਕੱਤ ਘਟਾਈ ਆ ਉਹ, ਪਰ ਸੱਚ ਨਾ ਇਹਨੇ ਸਪਰੇਅ ਕਰਨੀ ਨਾ।
ਹਾਂ,
ਇਹ ਆਂਦਾ ਸੀ ਆਪਾਂ ਖਾਦ ਦੀ ਇੱਕ ਸਪਰੇਅ, ਉਹ ਨਹੀਂ ਨਹੀਂ ਉੱਨੀ ਉੱਨੀ ਦੀ, ਉਹਦਾ ਇਰਾਦਾ ਨਾ ਬੋਰਾ ਬੋਰਾ ਪਾ ਕੇ ਤੇ ਅੱਧਾ ਅੱਧਾ ਬੋਰੀ ਸਪਰੇਅ ਕਰ ਦਾਂਗੇ, ਉਹ ਵੀ ਵਧੀਆ ਚੱਲਣ ਵਾਲੇ।
ਉਹ ਦੂਰ ਜਿਆਦੀ ਕਰਨੀ ਆ। ਉਹ ਹੀ ਉਨੀ ਉਨੀ ਦੀ ਆ। ਹਾਂ, ਉਹ ਚੱਲ ਚੱਲੇ ਫਿਰ ਉਸੇ ਉਸੇ ਹਿਸਾਬ ਨਾਲ ਫਿਰ ਡੇਢ ਬਣਾਉਂਦੇ ਆ ਉਹ।
ਆਪਾਂ ਕਿੱਦਾਂ ਪੂਰੇ ਆਨੰਦ ਕਣੀ ਸਿਆਲ ਚ ਨਾ ਇਦਾਂ ਬੰਦਾ ਆਨੰਦ ਨਾ ਨਾ ਭਾਈ ਕੋਟੀ ਮੋਟੀ ਦੇ
ਨਾ ਇਹਨੂੰ ਮਰੀ ਨਾ ਆਂਦਾ।
ਰੱਬ ਦੇ ਵਿਆਹ ਆਏ ਕਿ ਨਹੀਂ,
ਤੇ ਉਹ ਰੱਬ ਦੇ ਦੇ।
ਨਾਲ ਹੀ ਬੈਗ ਬੈਗ ਓਏ ਬੈਗ ਨਾਲ ਹੀ। ਮੈਂ ਅੱਗੇ ਬਣਾਉਣੀ ਸੀ ਵੀਡੀਓ ਤੇ ਉਹ ਮੈਂ ਘਰੇ ਪੈਸੇ ਫੜਾਉਣੇ ਕਿਸੇ ਨੂੰ, ਤਾਂ ਭੱਜ ਗਿਆ ਮੈਂ ਅੱਗੇ। ਨਾ ਨਾ ਤੇ ਵੀਰ ਰਜਿੰਦਰ ਆਪਣਾ ਨੱਪੀ ਉਹਦਾ ਕਿੱਲੀ ਖਾਦ ਦੀ। ਉਹ ਜਿੰਨੀ ਇਹ ਸਪਰੇਅ ਕਰਦਾ ਇਹ ਨਾ ਹੋਵੇ ਇਹਦੇ ਅੰਦਰੋਂ ਵੀ ਬਾਸ਼ਨਾ ਸਪਰੇਆਂ ਦੀ ਆਉਣ ਡਿਆ ਵੇ ਕਿ ਨਹੀਂ ਓਏ ਲਈ ਭਰਾ, ਇਹਨੂੰ ਆਨੰਦ ਜਿਹਾ ਬੜਾ ਆਉਂਦਾ ਇਸ ਤਰ੍ਹਾਂ। ਬਹੁਤ ਤਰੀਕੇ ਨਾਲ ਖਾਦ ਪੈਂਦੀ ਵਧੀਆ।
ਹੈਂ?